ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਆਪਾਂ ਸਲਵਾਰ ਦੇ ਵਿੱਚ ਵਲ ਪਾਉਣ ਦਾ ਤਰੀਕਾ ਦੱਸਾਂਗੇ। ਜੇ ਤੁਹਾਡੀ ਜਦੋਂ ਤੁਸੀਂ ਵਲ ਪਾਉਂਦੇ ਆ, ਕਦੇ ਤਾਂ ਤੁਹਾਡੇ ਬੈਲਟ ਘਟ ਜਾਂਦੀ ਆ, ਕਦੇ ਵੱਧ ਜਾਂਦੀ ਆ, ਠੀਕ ਹੈ ਜੀ। ਉਹਦਾ ਕੀ ਐਸਟੀਮੇਟ ਦੇ ਹਿਸਾਬ ਨਾਲ ਰੱਖ ਕੇ ਤੁਸੀਂ ਵਲ ਪਾਉਂਗੇ ਤਾਂ ਤੁਹਾਡੀ ਬੈਲਟ ਆ ਜਿਹੜੀ ਇੱਕ ਸਿਲਾਈ ਦੇ ਵਿੱਚ ਹੀ ਪਰਫੈਕਟ ਆਊਗੀ ਤੇ ਵਲ ਇੱਕ ਵਾਰੀ ਪਾਉਣ ਦੇ ਵਿੱਚ ਹੀ ਪਰਫੈਕਟ ਪੈ ਜਾਣਗੇ, ਜਿੰਨੇ ਆਪਾਂ ਨੂੰ ਵਲ ਤਿਆਰ ਬੈਲਟ ਚਾਹੀਦੀ ਆ ਓਨਾ, ਠੀਕ ਹੈ ਜੀ। ਆਜੋ ਜੀ, ਹੁਣ ਮੈਂ ਜਿਹੜੀ ਆਹ ਵਾਲੀ ਬਾਟਮ ਆ ਜੀ, ਬਾਟਮ ਮੈਂ ਬਣਾ ਕੇ ਤਿਆਰ ਕਰ ਲਈ ਆ। ਇਹਨਾਂ ਦੀ ਝੋਲੀ ਦੀ ਆਸਣ ਵਾਲੀ ਸੀਨ ਲਾ ਲਈ, ਆਸਣ ਵਾਲੀ ਸੀਨ ਬੈਕ ਦੀ ਆ ਇਹ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਪਹਿਲਾਂ ਬੈਕ ਤੇ ਆਪਾਂ ਬੈਕ ਵਾਲੇ ਆਸਣ ਦੇ ਉੱਪਰ ਝੋਲੀ ਦੇ ਉੱਪਰ ਹਨਾ ਦੋ ਵਲ ਪਾਉਂਦੇ ਪਾਉਂਦੇ ਹੁੰਦੇ ਆ। ਉਹ ਵਲ ਇੰਚ ਇੰਚ ਦੇ ਰੱਖ ਕੇ ਤੁਸੀਂ ਇਸ ਤਰ੍ਹਾਂ ਪਾ ਲੈਣੇ ਆ। ਸੀਨ ਦਿਖ ਰਹੀ ਹੋਊ ਜੀ ਤੁਹਾਨੂੰ, ਠੀਕ ਹੈ। ਇਸ ਤਰ੍ਹਾਂ ਕੱਪੜਾ ਚੱਕਿਓ ਇੰਚ ਕੁ ਦਾ, ਇਸ ਤਰ੍ਹਾਂ ਇਹ ਝੋਲੀ ਵੱਲ ਸੀਨ ਵੱਲ ਨੂੰ ਫੋਲਡਿੰਗ ਕਰ ਦੇਣਾ ਇਹਨੂੰ, ਠੀਕ ਹੈ। ਤੇ ਇਧਰੋਂ ਦੂਸਰੀ ਸਾਈਡ ਵੀ ਕਰ ਦੇਣਾ। ਪਹਿਲਾਂ ਇਹ ਵਲ ਪਾ ਲੈਣਾ ਹੁੰਦਾ। ਇਹ ਵਲ ਪਾ ਕੇ ਤੁਹਾਨੂੰ ਮੈਂ ਦੱਸਦੀ ਹਾਂ ਅੱਗੇ ਇਹਨਾਂ ਦੀ ਬੈਲਟ ਕਿੰਨੇ ਇੰਚ ਤਿਆਰ ਆ ਤੇ ਆਪਾਂ ਕਿਸ ਤਰ੍ਹਾਂ ਉਹ ਕਰਨਾ, ਠੀਕ ਹੈ। ਆਹ ਲਓ ਜੀ, ਆਹ ਵਾਲੇ ਆਪਾਂ ਦੋਨੇ ਵਲ ਪਾ ਲੈਣੇ ਆ ਇਸ ਤਰ੍ਹਾਂ, ਠੀਕ ਹੈ ਜੀ। ਇੱਕ ਸਾਰ ਪਾਇਓ ਜੀ ਵਲ ਦੋਨੇ। ਆ ਲਓ ਜੀ, ਇਹ ਦੋਨੇ ਵਲ ਪੈ ਗਏ ਆਪਣੇ। ਹੁਣ ਤੁਸੀਂ ਦੇਖੋ ਅੱਗੇ। ਹਾਂਜੀ, ਆਹ ਦੇਖੋ ਆਪਣੇ ਦੋਨੇ ਵਲ ਪੈ ਗਏ। ਇਹਨਾਂ ਨੂੰ ਵੀਰੇ ਇਸ ਤਰ੍ਹਾਂ ਚੱਕੋਗੇ ਔਰ ਫੋਲਡਿੰਗ ਕਰੋਗੇ। ਮੈਂ ਤੁਹਾਡੇ ਸਾਹਮਣੇ ਦੱਸਦੀ ਹਾਂ ਫੋਲਡਿੰਗ ਕਰਕੇ, ਠੀਕ ਹੈ। ਤੇ ਇਹਨਾਂ ਦੀ ਜੋ ਬੈਲਟ ਆ ਗਈ ਉਹ ਇੱਕੀ ਇੰਚ ਤਿਆਰ ਆ ਜੀ। ਤਾਂ ਇੱਥੋਂ ਦੇਖੋ ਹੁਣ ਤੁਸੀਂ, ਆਪਾਂ ਦੋਨੇ ਵਲ ਪਾਏ ਆ ਨਾ ਜਿੱਥੋਂ ਉੱਥੋਂ ਫੋਲਡਿੰਗ ਕਰ ਲਈ ਅੰਦਰ ਸਾਈਡ ਨੂੰ, ਬੈਕ ਪਾਸ ਪੱਲੇ ਦੀ ਇਹ ਜਿਹੜੀ ਝੋਲੀ ਵਾਲੀ ਸੀਨ ਆ ਗਈ ਉਹ ਆ ਗਈ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਬੈਲਟ ਆ ਉਹ ਹੈਗੀ ਇੱਕੀ ਇੰਚ ਤਿਆਰ ਜੀ। ਇੱਕੀ ਦਾ ਅੱਧ ਹੋ ਗਿਆ ਸਾਢੇ ਦਸ, ਠੀਕ ਹੈ। ਆਹ ਵਲਾਂ ਦੇ ਉੱਪਰ ਜਿਹੜੇ ਫੋਲਡਿੰਗ ਕੀਤੇ ਆ, ਇੱਥੋਂ ਇੰਚੀ ਟੇਪ ਰੱਖੋਗੇ, ਇੱਧਰ ਨੂੰ ਲਿਆਉਂਗੇ, ਸਾਢੇ ਦਸ ਤੇ ਮਾਰਕਿੰਗ ਕਰੋਗੇ, ਠੀਕ ਹੈ। ਸਾਢੇ ਦਸ ਤੇ ਮਾਰਕਿੰਗ ਕਰ ਲੈਣੀ ਹੈ ਇਸ ਤਰ੍ਹਾਂ। ਸਾਢੇ ਦਸ ਤੇ ਮਾਰਕਿੰਗ ਕਰਕੇ ਬਰੀਕ ਜਿਹਾ ਕੱਟ ਲਗਾ ਲਓਗੇ ਤੁਸੀਂ ਇਸ ਤਰ੍ਹਾਂ। ਦੋਨਾਂ ਪੱਲਿਆਂ ਤੇ ਲੱਗੂਗਾ ਇਹ ਵਾਲਾ। ਬੈਕ ਆਸਣ ਦੀ ਸੀਨ ਲਾ ਕੇ ਉਹਦੇ ਤੇ ਦੋ ਵਲ ਪਾ ਕੇ ਉਹਨੂੰ ਫੋਲਡਿੰਗ ਕਰਕੇ ਅੱਧ ਤੇ ਜਿੰਨੀ ਬੈਲਟ ਆ ਓਨਾ ਅੱਧ ਰੱਖ ਕੇ, ਬੈਲਟ ਇੱਕੀ ਇੰਚ ਆ, ਸਾਢੇ ਦਸ ਹੋ ਗਿਆ, ਸਾਢੇ ਦਸ ਤੇ ਇਸ ਤਰ੍ਹਾਂ ਕੱਟ ਲਗਾ ਲੈਣਾ। ਆ ਦੇਖੋ ਇਸ ਤਰ੍ਹਾਂ ਹੋ ਜੂ, ਠੀਕ ਹੈ ਇਹ। ਹੁਣ ਤੁਸੀਂ ਆ ਜਾਓ ਫਰੰਟ ਸੀਨ ਤੇ ਜਿਹੜੀ ਆਪਾਂ, ਆ ਦੇਖੋ ਜੀ, ਆਪਾਂ ਫਰੰਟ ਦੀ ਸੀਨ ਤੇ ਆ ਗਏ ਝੋਲੀ ਦੀ। ਬੈਕ ਸੀਨ ਤੇ ਆਪਾਂ ਦੋ ਵਲ ਪਾ ਲਏ ਤੇ ਆ ਫਰੰਟ ਵਾਲੀ ਝੋਲੀ ਦੀ ਸੀਨ ਆ। ਹੁਣ ਤੁਸੀਂ ਕੀ ਕਰਨਾ, ਇੱਥੋਂ ਵਲ ਪਾਉਣੇ ਸ਼ੁਰੂ ਕਰੋਗੇ ਜੀ ਇਸ ਤਰ੍ਹਾਂ, ਠੀਕ ਹੈ ਜੀ। ਪਹਿਲੇ ਪੰਜ ਵਲ, ਮੈਂ ਵੈਸੇ ਵਲਾਂ ਦੀ ਵੀਡੀਓ ਪਹਿਲਾਂ ਆਪਣੇ ਚੈਨਲ ਤੇ ਪਾ ਚੁੱਕੀ ਹਾਂ, ਤੁਸੀਂ ਜਾ ਕੇ ਚੈੱਕ ਕਰ ਲਿਓ ਬਰੀਕੀ ਦੇ ਵਿੱਚ ਵਲ। ਅੱਜ ਮੈਂ ਤੁਹਾਨੂੰ ਐਸਟੀਮੇਟ ਇਹ ਦੱਸਣਾ ਵੀ ਜੇ ਤੁਸੀਂ ਵਲ ਪਾਉਣ ਲੱਗੇ ਕਦੇ ਬੈਲਟ ਘੱਟ ਜਾਂਦੀ ਹੈ, ਕਦੇ ਵੱਧ ਜਾਂਦੀ ਹੈ, ਤਾਂ ਉਹਨੂੰ ਸਹੀ ਸੀਨ ਕਿਸ ਤਰ੍ਹਾਂ ਲਾਈ ਜਾਂਦੀ ਹੈ, ਇਸ ਤਰ੍ਹਾਂ ਲਾਈ ਜਾਂਦੀ ਹੈ, ਠੀਕ ਹੈ। ਹੁਣ ਆਪਾਂ ਸਾਢੇ ਦਸ ਤੇ ਮਾਰਕਿੰਗ ਕਰਕੇ ਬੈਕ ਦੇ ਦੋ ਵਲ ਪਾ ਕੇ ਮਾਰਕਿੰਗ ਸਾਢੇ ਦਸ ਤੇ ਕੀਤੀ ਹੈ। ਤੇ ਹੁਣ ਆਹ ਜਿਹੜੇ ਵੀਰੇ ਮੈਂ ਵਲ ਪਾਉਂਗੀ, ਇਹ ਵੀ ਆਪਾਂ ਸਾਢੇ ਦਸ ਦੇ ਵਿੱਚ ਵਿੱਚ ਪਾਵਾਂਗੇ, ਠੀਕ ਹੈ ਜੀ, ਇਸ ਤਰ੍ਹਾਂ।
ਬਰੀਕੀ ਦੇ ਨਾਲ ਪਹਿਲੇ ਵਲ ਪੈਂਦੇ ਆ, ਇਹ ਆਪਣੀ ਚੈਨਲ ਤੇ ਵੀਡੀਓ ਪਈ ਹੋਈ ਆ, ਜਾ ਕੇ ਚੈੱਕ ਕਰ ਲਿਓ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਵਲ ਪਾ ਲੈਣੇ ਆ ਪਹਿਲਾਂ। ਇਹ ਜਿਹੜੇ ਵਲ ਆ ਉਹ ਵੀ ਸਾਢੇ ਦਸ ਇੰਚ ਦੇ ਵਿੱਚ ਵਿੱਚ ਪਾਉਣੇ ਆ, ਠੀਕ ਹੈ। ਸਾਢੇ ਦਸ ਦੀ ਆਪਾਂ ਮਾਰਕਿੰਗ ਕੀਤੀ ਹੈ, ਸਾਢੇ ਦਸ ਦੇ ਵਿੱਚ ਵਿੱਚ ਇਹ ਵਾਲੇ ਵਲ ਪਾ ਕੇ ਤਿਆਰ ਕਰ ਲਿਓ, ਠੀਕ ਹੈ। ਆਪਾਂ ਵਲ ਸਾਢੇ ਦਸ ਇੰਚ ਦੇ ਵਿੱਚ ਪਾ ਕੇ ਤਿਆਰ ਕਰ ਲਈਏ, ਫਿਰ ਤੁਹਾਨੂੰ ਦੱਸਦੇ ਹਾਂ। ਹਾਂਜੀ, ਆ ਦੇਖੋ ਜੀ, ਆਪਾਂ ਹਨਾ ਇੱਥੋਂ ਝੋਲੀ ਵਾਲੀ ਸੀਨ ਤੋਂ ਲੈ ਕੇ ਇਸ ਤਰ੍ਹਾਂ ਇੱਕ ਪਾਸੇ ਦੇ ਵਲ ਵੀਰੇ ਸਾਢੇ ਦਸ ਚ ਪਾਉਣੇ ਆ, ਦੋਨਾਂ ਪਾਸਿਆਂ ਦੇ ਵਲ ਨਹੀਂ ਸਾਢੇ ਦਸ ਚ। ਇੱਥੋਂ ਲੈ ਕੇ ਐਸਟੀਮੇਟ ਆ ਦੇਖੋ ਜੀ, ਸਾਢੇ ਦਸ ਦੇ ਵਿੱਚ ਵਿੱਚ ਹੀ ਆਹ ਵਲ ਪਏ ਆ, ਸਾਢੇ ਦਸ ਦੇ ਵਿੱਚ ਹੀ ਬੈਕ ਪੱਲੇ ਤੇ ਦੋਨੇ ਆਪਾਂ ਕੱਟ ਲਗਾਏ ਸੀ। ਹੁਣ ਇੱਕ ਪਾਸੇ ਦੇ ਵਲ ਸਾਢੇ ਦਸ ਦੇ ਵਿੱਚ ਪਾ ਕੇ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਦੂਸਰੇ ਪਾਸੇ ਦੇ ਵਲ ਵੀ ਸਾਢੇ ਦਸ ਦੇ ਵਿੱਚ ਵਿੱਚ ਹੀ ਪਾਉਣੇ ਆ ਇੱਥੋਂ ਤੱਕ। ਆ ਦੇਖੋ ਜੀ, ਦੇਖਿਓ ਜਿਹੜਾ ਆਪਾਂ ਕੱਟ ਲਗਾਇਆ ਇੱਥੋਂ ਤੱਕ ਸਾਢੇ ਦਸ ਬੈਕ ਦਾ ਪੂਰਾ ਹੋ ਗਿਆ, ਇੱਧਰੋਂ ਫਰੰਟ ਦੀ ਝੋਲੀ ਤੋਂ ਲੈ ਕੇ ਸਾਢੇ ਦਸ ਇੱਥੋਂ ਤੱਕ ਇਹ ਪੂਰਾ ਹੋ ਗਿਆ। ਹੁਣ ਆਪਾਂ ਦੂਸਰੇ ਪਾਸੇ ਆ ਵਲਾਂ ਦੇ ਵੇਲੇ ਨਾ ਸੰਟੀ ਕਰ ਦਿਆ ਕਰੋ, ਠੀਕ ਹੈ, ਬਾਅਦ 'ਚ ਕਰ ਦਿਆ ਕਰੋ, ਨਾਲ ਦੀ ਨਾਲ ਕਰਦੇ ਰਹੋਗੇ ਫਿਨਿਸ਼ਿੰਗ ਜ਼ਿਆਦਾ ਆਊਗੀ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਦੂਸਰੇ ਪਾਸੇ ਇੱਧਰਲੀ ਸਾਈਡ ਦੇ ਵਲ ਵੀ ਪਾ ਲੈਂਦੇ ਹਾਂ, ਠੀਕ ਹੈ, ਫਿਰ ਤੁਹਾਨੂੰ ਦੱਸਦੇ ਹਾਂ। ਆਹ ਦੇਖੋ, ਇੱਕ ਪਾਸੇ ਦੇ ਵਲ ਸਾਢੇ ਦਸ ਦੇ ਵਿੱਚ ਪਾ ਲਏ, ਦੂਸਰੇ ਪਾਸੇ ਦੇ ਵਲ ਵੀ ਸਾਢੇ ਦਸ ਦੇ ਵਿੱਚ ਪਾ ਲਿਓ ਤੇ ਬੈਲਟ ਆਪਣੀ ਹੈਗੀ ਆ ਇੱਕੀ ਇੰਚ ਤਿਆਰ, ਠੀਕ ਹੈ। ਸਾਢੇ ਦਸ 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 ਦੇ ਵਿੱਚ ਵਲ ਹੋ ਜਾਣਗੇ ਤੇ ਸਾਢੇ ਦਸ ਬੈਕ ਦੇ ਦੋਨੇ ਪੱਲੇ ਹੋ ਗਏ, ਇੱਕੀ ਇੰਚ ਆਪਣਾ ਤਿਆਰ ਹੋ ਜਾਊਗਾ, ਠੀਕ ਹੈ ਜੀ। ਆਹ ਦੇਖਿਓ ਹੁਣ ਇਸ ਤਰ੍ਹਾਂ ਸਾਢੇ ਦਸ ਦੇ ਵਿੱਚ ਹੀ ਇੱਧਰਲੀ ਸਾਈਡ ਵੀ ਵਲ ਪਾ ਲੈਣੇ ਆ। ਇਹ ਵੀ ਮੈਂ ਵਲ ਪਾ ਲਾਂ ਤੇ ਫਿਰ ਤੁਹਾਨੂੰ ਮੈਂ ਦੱਸਦੀ ਹਾਂ ਬੈਲਟ ਤਿਆਰ ਕਰਕੇ ਲਾਉਣ ਦਾ ਤਰੀਕਾ। ਬੈਲਟ ਇੱਕ ਸਾਰ ਇੱਕ ਸਿਲਾਈ ਦੇ ਵਿੱਚ ਲੱਗੂਗੀ ਜੀ, ਵਧੂ ਘਟੂਗੀ ਨਹੀਂ। ਜੇ ਤੁਸੀਂ ਇਸ ਤਰ੍ਹਾਂ ਐਸਟੀਮੇਟ ਰੱਖ ਕੇ ਫਿਰ ਕੱਟ ਲਗਾ ਕੇ ਬੈਲਟ ਦਾ ਅੱਧ ਕਰਕੇ ਵਲ ਪਾਉਂਗੇ, ਠੀਕ ਹੈ ਜੀ। ਜਿੰਨਾ ਆਪਣਾ ਬੈਲਟ ਤਿਆਰ ਆ ਇੱਕੀ, ਬਾਈ, ਵੀਹ, ਤੇਈ, ਚੌਵੀ, ਉਹਦਾ ਅੱਧ ਕਰ ਲੈਣਾ। ਉਹਦਾ ਅੱਧ ਕਰਕੇ ਬੈਕ ਦੇ ਵਲਾਂ ਤੋਂ ਵਲ ਪਾ ਕੇ ਵਲ ਪਾ ਕੇ ਫੇਰ ਕੱਟ ਲਗਾਉਣਾ ਜੀ। ਜਿੰਨੀ ਆਪਣੀ ਬੈਲਟ ਆ ਉਹਦਾ ਅੱਧ ਦਾ ਕੱਟ ਲਗਾ ਲਿਓ, ਫਿਰ ਤੁਹਾਡੀ ਪਰਫੈਕਟ ਵਲ ਪੈਣਗੇ, ਵਲ ਘਟਣ ਵਧਣਗੇ ਨਹੀਂ, ਬੈਲਟ ਵੀ ਘਟੂ ਵਧੂਗੀ ਨਹੀਂ, ਇੱਕ ਸਿਲਾਈ ਦੇ ਵਿੱਚ ਸਾਰਾ ਕੰਮ ਪੂਰਾ ਹੋ ਜਾਊਗਾ, ਠੀਕ ਹੈ ਜੀ। ਕਈ ਵਾਰ ਬੈਲਟ ਵੱਧ ਜਾਂਦੀ ਹੈ, ਕਈ ਵਾਰ ਵਲ ਵੱਧ ਜਾਂਦੇ, ਇਹ ਚੀਜ਼ ਹੋ ਜਾਂਦੀ ਹੁੰਦੀ, ਫਿਰ ਇਹ ਚੀਜ਼ ਨਹੀਂ ਹੋਊਗੀ। ਹੁਣ ਮੈਂ ਆਹ ਵਾਲੇ ਵਲ ਵੀ ਸਾਢੇ ਦਸ ਦੇ ਵਿੱਚ ਵਿੱਚ ਪਾ ਲਾਂ ਵੀਰੇ, ਫਿਰ ਤੁਹਾਨੂੰ ਦੱਸਦੀ ਹਾਂ। ਹਾਂਜੀ, ਆਹ ਦੇਖੋ ਜੀ, ਆਪਾਂ ਵਲ ਦੂਸਰੀ ਸਾਈਡ ਦੇ ਵੀ ਸਾਢੇ ਦਸ ਦੇ ਵਿੱਚ ਵਿੱਚ ਪਾ ਲਏ, ਠੀਕ ਹੈ। ਇਸ ਤਰ੍ਹਾਂ ਆਪਾਂ ਕੱਟ ਲਈਏ, ਕੱਟ ਲਗਾ ਕੇ ਤੁਹਾਨੂੰ ਮੈਂ ਸਾਹਮਣੇ ਕਰਕੇ ਤੁਹਾਡੇ ਦਿਖਾਉਣੀ ਆ ਇਹ ਚੀਜ਼, ਠੀਕ ਹੈ। ਇਸ ਤਰ੍ਹਾਂ ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੋਨੇ ਪਾਸਿਆਂ ਦੇ ਵਲ ਹੋ ਗਏ। ਆਹ ਇੱਕ ਪਾਸੇ ਦੀ ਝੋਲੀ ਵਾਲੀ ਸੀਨ ਹੋ ਗਈ ਆ, ਦੂਸਰੇ ਪਾਸੇ ਝੀਲੀ ਵਾਲੀ ਸੀਨ ਹੋ ਗਈ। ਦੋਨੇ ਸੀਨ ਸੈਂਟਰ 'ਚ ਇੱਕ ਦੂਜੇ ਨਾਲ ਮਿਲਾ ਲਿਓ। ਇੱਧਰ ਵੀ ਕੱਟ ਨਾਲ ਕੱਟ ਮਿਲ ਗਿਆ, ਇੱਧਰ ਵੀ ਦੇਖੋ, ਤੇ ਝੋਲੀ ਨਾਲ ਝੋਲੀਆਂ ਦੋਨੇ ਜੁਆਇੰਟ ਹੋ ਗਈਆਂ। ਹੁਣ ਤੁਸੀਂ ਫੀਤਾ ਮਾਰੋਗੇ ਇਹਦੇ ਤੇ, ਆਹ ਦੇਖੋ ਇਹ ਆਪਣੇ ਇੱਕੀ ਇੰਚ ਬਣ ਗਿਆ ਹੋਊਗਾ। ਆਹ ਦੇਖੋ ਜੀ, ਠੀਕ ਹੈ ਜੀ, ਇੱਕੀ ਇੰਚ ਬਣ ਰਿਹਾ ਆਪਣਾ ਬੈਲਟ। ਤੁਹਾਡੇ ਸਾਹਮਣੇ ਕਰਕੇ ਮੈਂ ਦਿਖਾਉਂਦੀ ਹਾਂ ਚੰਗੀ ਤਰ੍ਹਾਂ। ਇਸ ਤਰ੍ਹਾਂ ਦੇਖੋ, ਇੱਕੀ ਇੰਚ ਹੀ ਬੈਲਟ ਆਪਾਂ ਨੂੰ ਤਿਆਰ ਚਾਹੀਦਾ ਸੀ, ਇੱਕੀ ਇੰਚ ਹੀ ਆਪਾਂ ਬਲ ਪਾ ਕੇ ਇਹ ਚੀਜ਼ ਤਿਆਰ ਕਰ ਲਈ, ਠੀਕ ਹੈ ਜੀ। ਆ ਲਓ ਜੀ, ਇੱਕੀ ਇੰਚ ਹੋ ਗਿਆ ਜੀ। ਹੁਣ ਤੁਸੀਂ ਆ ਜਾਓ ਇਹਨਾਂ ਦੀ ਬੈਲਟ ਤੇ। ਬੈਲਟ ਦੇ ਉੱਤੇ ਵੀ ਵੀਰੇ ਇਸ ਤਰ੍ਹਾਂ ਹੀ ਕੱਟ ਲੱਗਣਗੇ, ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ, ਬਣੇ ਰਹੋ ਵੀਡੀਓ ਦੇ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ ਜੀ, ਇਹ ਆਪਾਂ ਮੈਂ ਬੈਲਟ ਕੱਟ ਲਿਆ ਸੀ, ਕੱਟ ਕੇ ਤਿਆਰ ਕਰ ਲਿਆ। ਤੇ ਹੁਣ ਆਪਾਂ ਇਹ 'ਤੇ ਸੀਨ ਲਾਉਣੀ ਆ ਹਜੇ। ਇੱਕ ਪਾਸੇ ਦੀ ਸੀਨ ਲਾ ਲਿਓ ਪਹਿਲਾਂ, ਫਿਰ ਦੂਸਰੀ ਸੀਨ ਲਾ ਲਿਓ। ਜਿੰਨਾ ਆਪਾਂ ਨੇਫਾ ਭੰਨਣਾ ਓਨਾ ਕੁ ਡੇਢ ਕੁ ਇੰਚ ਵਾਂਗੂ ਮੈਂ ਛੱਡਦੀ ਹੁੰਦੀ ਹਾਂ, ਦੋ ਕੁ ਇੰਚ ਵਾਂਗੂ ਨੇਫੇ ਦਾ ਜਿਹੜਾ ਆਪਾਂ ਫੋਲਡਿੰਗ ਕਰਦੇ ਹਾਂ, ਉਹਦੀ ਸੀਨ ਲਾ ਲੈਣੀ ਹੈ ਪਹਿਲਾਂ ਇਸ ਤਰ੍ਹਾਂ। ਇਸ ਤਰ੍ਹਾਂ ਜੀ ਦੋ ਸੀਨਾਂ ਲਾ ਦਿਓ ਇਹ ਇਸ ਤਰ੍ਹਾਂ। ਆ ਲਓ ਜੀ, ਇਹ ਹੋ ਗਿਆ। ਇਹ ਹੋਣ ਤੋਂ ਬਾਅਦ ਹੁਣ ਤੁਸੀਂ ਨਾਪੋਗੇ ਇੱਕੀ ਇੰਚ, ਇੱਕੀ ਇੰਚ ਕੱਟਦੇ ਹੋਏ ਆਹ ਦੇਖੋ ਜੀ। ਹੁਣ ਕੀ ਕਰਨਾ, ਜਿੱਥੋਂ ਆਪਾਂ ਸੀਨ ਲਾ ਲਈ ਹੈ ਨਾ, ਸੀਨ ਲਾਉਣ ਤੋਂ ਬਾਅਦ ਉੱਥੋਂ ਲੈ ਕੇ ਇੱਕੀ ਇੰਚ ਤੇ ਮਾਰਕਿੰਗ ਕਰੋਗੇ। ਆ ਲਓ ਜੀ, ਇੱਥੋਂ ਸੀਨ ਦੇ ਅੰਦਰਲੀ ਸਾਈਡ ਰੱਖੋ, ਇਸ ਤਰ੍ਹਾਂ ਲਿਆਓ, ਇੱਕੀ ਇੰਚ ਤੇ ਲਿਆ ਕੇ ਖਤਮ ਕਰੋ ਇਹਨੂੰ, ਠੀਕ ਹੈ ਜੀ। ਇੱਕੀ ਇੰਚ ਆਪਣੀ ਬੈਲਟ ਤਿਆਰ ਹੈ, ਇੱਕੀ ਇੰਚ ਹੀ ਆਪਾਂ ਨੂੰ ਇਹ ਤਿਆਰ ਚਾਹੀਦਾ, ਐਕਸਟਰਾ ਕੱਪੜਾ ਆਪਾਂ ਕੱਟ ਦਾਂਗੇ। ਆ ਲਓ ਜੀ, ਹੁਣ ਇਹ ਸੀਨ ਆਪਾਂ ਧੁਰ ਤਰ੍ਹਾਂ ਵੀ ਸਾਰੀ ਲਾ ਲਾਂਗੇ। ਉਹ ਸੀਨ ਦੇ ਵਿੱਚ ਢਾਈ ਇੰਚ ਆਪਾਂ ਉੱਪਰੋਂ ਨੀਚੇ ਰੱਖ ਕੇ ਫੇਰ ਸੀਨ ਲਾਈ ਆ, ਕਿਉਂਕਿ ਆਪਾਂ ਨੇਫਾ ਭੰਨਣਾ। ਓਕੇ ਹੋ ਗਿਆ ਜੀ। ਓਕੇ ਹੋਣ ਤੋਂ ਬਾਅਦ ਹੁਣ ਤੁਸੀਂ ਇਹਨੂੰ ਕੱਟ ਦਿਓ, ਕੱਪੜਾ ਜਿਹੜਾ ਹੈਗਾ ਐਕਸਟਰਾ ਉਹਨੂੰ ਕੱਟ ਦਿਓ। ਆ ਲਓ ਜੀ, ਆ ਦੇਖੋ, ਇੰਚ ਇੱਕ ਕੱਪੜਾ ਛੱਡ ਦਿਆ ਕਰੋ ਇਸ ਤਰ੍ਹਾਂ, ਇਸ ਤਰ੍ਹਾਂ ਕੱਟ ਦਿਓ। ਹੁਣ ਇਹਨੂੰ ਬੈਲਟ ਨੂੰ ਖੋਲੋ ਵੀਰੇ, ਹੁਣ ਕੱਟ ਲੱਗੂਗਾ ਉਹਦਾ, ਠੀਕ ਹੈ। ਇਸ ਤਰ੍ਹਾਂ ਖੋਲ੍ਹ ਲਓ ਤੇ ਸੀਨ ਦੇ ਨਾਲ ਸੀਨ ਮੈਚ ਕਰ ਲਿਓ ਖੋਲ੍ਹ ਕੇ। ਆ ਲਓ, ਆਹ ਵਾਲੀ ਸੀਨ ਹੋ ਗਈ, ਇੱਧਰਲੀ ਸੀਨ ਹੋ ਗਈ, ਸੀਨ ਨਾਲ ਸੀਨ ਮੈਚ ਕਰਿਓ, ਠੀਕ ਹੈ। ਹੁਣ ਇਹ ਦੇਖਿਓ ਸਾਢੇ ਦਸ ਦਸ ਇੰਚ ਹੋਊਗਾ ਦੋਨੇ ਪਾਸੇ, ਠੀਕ ਹੈ। ਤੇ ਇਹਨਾਂ ਨੂੰ ਵੀ ਸਾਢੇ ਸੀਨ ਨਾਲ ਸੀਨ ਮਿਲਾ ਕੇ ਇਸ ਤਰ੍ਹਾਂ ਫੋਲਡਿੰਗ ਫੋਰ ਫੋਲਡਿੰਗ ਕਰਕੇ ਇੱਥੇ ਕੱਟ ਲਗਾ ਲੈਣਾ। ਇਸੇ ਕੱਟ ਤੋਂ ਇਹ ਉਹ ਕੱਟ ਆ ਜਿਹੜਾ ਆਪਾਂ ਸਾਢੇ ਸਾਢੇ ਦਸ ਇੰਚ ਤੇ ਸਲਵਾਰ ਦੇ ਉੱਪਰ ਲਾਇਆ, ਉਹ ਕੱਟ ਨਾਲ ਕੱਟ ਮੈਚ ਹੋ ਜਾਣਗੇ ਇਹ ਵਾਲੇ, ਠੀਕ ਹੈ। ਹੁਣ ਤੁਹਾਨੂੰ ਮੈਂ ਫੀਤਾ ਮਾਰ ਕੇ ਵੀ ਦਿਖਾਉਂਦੀ ਹਾਂ ਸੀਨ ਤੋਂ ਆ ਕੱਟ ਤੱਕ ਦਾ ਮਾਰਜਨ ਕਿੰਨਾ ਹੋਊਗਾ। ਦੇਖਿਓ ਤੁਹਾਡੇ ਸਾਹਮਣੇ ਸਾਢੇ ਦਸ ਹੋਊਗਾ ਇਹ ਵਾਲਾ। ਆ ਲਓ ਜੀ, ਠੀਕ ਹੈ ਜੀ, ਸਾਢੇ ਦਸ ਇੰਚ ਹੈ ਆਹ ਵਾਲਾ, ਠੀਕ ਹੈ ਜੀ। ਤੇ ਸਾਢੇ ਦਸ ਇੰਚ ਹੀ ਆਪਾਂ ਝੋਲੀ ਬੈਕ ਦੇ ਵਲ ਪਾ ਕੇ ਉੱਥੋਂ ਰੱਖਿਆ ਸੀ। ਹੁਣ ਇਹ ਆਪਣੀ ਪਰਫੈਕਟ ਸੀਨ ਲੱਗੂਗੀ। ਮੈਂ ਪਹਿਲਾਂ ਨੇਫਾ ਭੰਨਦਾ ਇਹਨਾਂ ਦਾ, ਇਸ ਤਰ੍ਹਾਂ ਤਿਆਰ ਕਰ ਲਾਂ, ਫਿਰ ਤੁਹਾਨੂੰ ਮੈਂ ਸੀਨ ਜੁਆਇੰਟ ਕਰਕੇ ਵੀ ਦਿਖਾਉਂਦੀ ਹਾਂ, ਠੀਕ ਹੈ ਜੀ। ਹਾਂਜੀ, ਇਹ ਆਪਾਂ ਬਣਾ ਲਈਏ ਪਹਿਲਾਂ। ਇਹ ਚੀਜ਼ ਤੁਸੀਂ ਨੋਰਮਲ ਆ ਜਾਣਦੇ ਹੀ ਹੋਵੋਗੇ, ਠੀਕ ਹੈ ਜੀ।
ਇਸ ਤਰ੍ਹਾਂ ਬਣਾ ਲੈਣਾ ਇਹਨਾਂ ਦਾ ਨੇਫਾ ਭੰਨੂਗੇ ਜਿਹੜਾ ਬੈਲਟ ਦਾ ਉਹ ਵਾਲਾ ਹੈ, ਠੀਕ ਹੈ ਜੀ। ਇੱਕ ਵੀਰੇ ਚੱਲਦੀ ਵੀਡੀਓ ਆਪਣੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਜੇ ਕਿਤੋਂ ਵੀ ਨਾ ਸਮਝ ਆਵੇ ਤਾਂ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਮੈਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਆਉਣ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਦਿੰਦੀ ਹੁੰਦੀ ਹਾਂ, ਠੀਕ ਹੈ ਜੀ। ਜੇ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਆਪਾਂ ਤੁਹਾਡੇ ਲਈ ਕਿਸ ਚੀਜ਼ ਦੀ ਵੀਡੀਓ ਲੈ ਕੇ ਆਏ, ਤਾਂ ਆਪਾਂ ਜ਼ਰੂਰ ਅਗਲੀ ਵਾਰ ਉਸ ਚੀਜ਼ ਦੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਠੀਕ ਹੈ ਜੀ। ਆ ਲਓ ਜੀ, ਹੁਣ ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਇਹਨੂੰ ਫੋਲਡਿੰਗ ਕਰ ਲਿਓ, ਅੱਧੀ ਅੱਧੀ ਇੰਚ ਇੱਥੇ ਸੀਨ ਭਰ ਦਿਓ ਵੀਰੇ, ਠੀਕ ਹੈ ਜੀ। ਆ ਲਓ ਜੀ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਾਉਂਦੇ ਜਾਣਾ। ਇੱਧਰ ਸੀਨ ਮੈਂ ਫੁੱਲ ਲਾ ਲਾਂ ਬੈਲਟ ਦੀ, ਫਿਰ ਤੁਹਾਨੂੰ ਦੱਸਦੀ। ਦੇਖੋ ਜੀ, ਆਪਣੀ ਬੈਲਟ ਬਣ ਕੇ ਤਿਆਰ ਹੋ ਗਈ, ਠੀਕ ਹੈ। ਇੱਕੀ ਇੰਚ ਬੈਲਟ ਤਿਆਰ ਹੈ ਤੇ ਇੱਕੀ ਇੰਚ ਦੇ ਵਿੱਚ ਵਿੱਚ ਆਪਾਂ ਵਾਲ ਪਾਏ ਆ। ਹੁਣ ਤੁਸੀਂ ਕੀ ਕਰਨਾ, ਇਸ ਤਰ੍ਹਾਂ ਆਪਣੀ ਬਾਟਮ ਸਲਵਾਰ ਨੂੰ ਰੱਖੋਗੇ ਵਲਾਂ ਵਾਲੀ ਸਾਈਡ ਪਹਿਲਾਂ, ਠੀਕ ਹੈ ਜੀ। ਆ ਝੋਲੀ ਵਾਲੀ ਸੀਨ, ਆਸਣ ਵਾਲੀ ਸੀਨ, ਜੋ ਵੀ ਤੁਸੀਂ ਕਹੋਗੇ, ਠੀਕ ਹੈ। ਹੁਣ ਤੁਸੀਂ ਇਹ ਕੀ ਕਰਨਾ, ਇੱਥੇ ਆਪਾਂ ਕੱਟ ਲਗਾਏ ਹੋਏ ਨਾ ਸਾਢੇ ਸਾਢੇ ਦਸ ਇੰਚ ਤੇ, ਆ ਲੈ ਲੈ, ਠੀਕ ਹੈ। ਇਹ ਤੇ ਸਾਢੇ ਦਸ ਤੇ ਲਾਏ ਸੀ, ਇਹ ਤੇ ਆਪਾਂ ਅੱਧ ਕਰਕੇ ਲਾ ਲਈ ਸੀ। ਹੁਣ ਤੁਸੀਂ ਕੀ ਕਰਨਾ, ਦੇਖੋ ਨੇਫਾ ਭੰਨਿਆ ਵਾ, ਫਰੰਟ ਸਾਈਡ ਆ, ਝੋਲੀ ਦੀ ਸੀਨ ਦੇ ਨਾਲ ਬੈਲਟ ਵਾਲੀ ਆ ਸੀਨ ਮੈਚ ਰੱਖਦੇ ਹੋਏ ਇਸ ਤਰ੍ਹਾਂ ਇਸ ਤਰ੍ਹਾਂ ਰੱਖਦੇ ਹੋਏ ਸੀਨ ਨੱਪੋਗੇ। ਇਸ ਤਰ੍ਹਾਂ ਤੁਹਾਡੀ ਬੈਲਟ ਜੀ ਬਿਲਕੁਲ ਵੀ ਵਾਧੂ ਘਟੂਗੀ ਨਹੀਂ। ਹੁਣ ਜਿਹੜਾ ਤੁਸੀਂ ਕੱਟ ਲਗਾਇਆ, ਕੱਟ ਦੇ ਨਾਲ ਕੱਟ ਜਦੋਂ ਜਾ ਕੇ ਮੈਚ ਹੋ ਗਿਆ, ਤੁਹਾਡੀ ਬੈਲਟ ਓਕੇ ਆ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਪਹਿਲਾਂ ਵਾਲ ਪਾ ਲਿਆ ਕਰੋ, ਜਿੰਨੀ ਬੈਲਟ ਹੁੰਦੀ ਆ ਉਹਦਾ ਅੱਧ ਕਰਕੇ ਕੱਟ ਲਗਾ ਲਿਆ ਕਰੋ। ਕੱਟ ਲਗਾ ਕੇ, ਕੱਟ ਫੇਰ ਲਗਾਉਣਾ ਜੀ, ਪਹਿਲਾਂ ਵਾਲ ਪਾਉਣੇ ਆ ਬੈਕ ਦੇ, ਬੈਕ ਤੇ ਵਲ ਪਾ ਕੇ ਤੇ ਫਿਰ ਇਸ ਚੀਜ਼ ਦਾ ਉਹ ਕਰਿਆ ਕਰੋ। ਹੁਣ ਦੇਖੋ, ਆ ਮੈਂ ਸਾਢੇ ਦਸ ਇੰਚ ਤੇ ਬੈਕ ਦੇ ਪੱਲੇ ਦਾ ਕੱਟ ਲਗਾਇਆ ਸੀ, ਆਹ ਆਪਾਂ ਬੈਲਟ ਦੇ ਅੱਧ ਦਾ ਰੱਖ ਕੇ ਕੱਟ ਲਾਇਆ ਸੀ, ਕੱਟ ਨਾਲ ਕੱਟ ਮੈਚ ਹੋ ਗਿਆ, ਠੀਕ ਹੈ ਜੀ। ਅੱਗੇ ਦੇਖਿਓ ਤੁਸੀਂ ਝੋਲੀ ਵਾਲੀ ਸੀਨ ਦੇ ਨਾਲ ਜਾ ਕੇ ਜਿਹੜੀ ਬੈਲਟ ਵਾਲੀ ਸੀਨ ਆ ਉਹ ਮੈਚ ਪਰਫੈਕਟ ਹੋਊਗੀ, ਠੀਕ ਹੈ। ਕੋਈ ਵੀ ਬੈਲਟ ਵਧੂ ਘਟੂਗੀ ਨਹੀਂ, ਇੱਕ ਸਾਰ ਹੋਊਗੀ, ਫਿਨਿਸ਼ਿੰਗ ਦੇ ਨਾਲ ਹੋਊਗੀ, ਕੋਈ ਵਾਲ ਨਹੀਂ ਵਧੂ ਘਟੂਗਾ। ਜਾਂ ਬਾਟਮ ਜਦੋਂ ਆਪਾਂ ਪਾਉਣ ਲੱਗ ਜਾਂਦੇ ਹਾਂ, ਕਈ ਵਾਰ ਵਾਲ ਅੱਧੇ ਨੀਚੇ ਹੋ ਰਿਸਕ ਰਿਸਕ ਕੇ ਹੈ ਨਾ ਵਿੱਚੋਂ ਵਾਲ ਨਿਕਲ ਜਾਂਦੇ ਆ, ਤਾਂ ਉਹ ਚੀਜ਼ ਨਹੀਂ ਹੋਊਗੀ। ਇਸ ਤਰ੍ਹਾਂ ਵਾਲ ਪਾਇਆ ਕਰੋ ਤੁਸੀਂ, ਨਾ ਹੀ ਤੁਹਾਡੀ ਬੈਲਟ ਵਧੇ ਘਟੇ, ਨਾ ਹੀ ਤੁਹਾਡੇ ਵਾਲ ਵਧਣ ਘਟਣ। ਹੁਣ ਆ ਜਾਈਏ ਜੀ ਬੈਕ ਵਾਲੀ ਆਸਣ ਦੀ ਸੀਨ, ਝੋਲੀ ਦੀ ਸੀਨ, ਜਿੱਥੇ ਆਪਾਂ ਦੋ ਵਾਲ ਪਾ ਕੇ ਸਾਢੇ ਦਸ ਦਾ ਕੱਟ ਲਗਾਇਆ ਸੀ, ਕਿਉਂਕਿ ਆਪਣੀ ਬੈਲਟ ਸੀਗੀ ਇੱਕੀ ਇੰਚ ਤਿਆਰ, ਇੱਕੀ ਦਾ ਅੱਧ ਸਾਢੇ ਦਸ। ਹੁਣ ਉਹ ਸਾਢੇ ਦਸ ਦੇ ਨਾਲ ਆ ਬੈਲਟ ਦੀ ਜਿਹੜੀ ਬੈਕ ਵਾਲੀ ਸੀਨ ਆ ਉਹ ਆ ਗਈ। ਆ ਦੇਖੋ, ਸੀਨ ਦੇ ਨਾਲ ਸੀਨ ਮੈਚ ਹੋਊਗੀ। ਹੁਣ ਮੈਂ ਤੁਹਾਨੂੰ ਖੋਲ ਕੇ ਫਿਰ ਸਾਰੀ ਸੀਨ ਲਾ ਕੇ ਵੀ ਦਿਖਾਉਂਗੀ, ਬਣੇ ਰਹੋ ਵੀਡੀਓ ਦੇ ਵਿੱਚ। ਆ ਲਓ।
ਠੀਕ ਹੈ ਜੀ, ਇਸ ਤਰ੍ਹਾਂ ਆ ਦੇਖੋ ਪਰਫੈਕਟ ਆ ਗਈ ਜੀ। ਆਸਣ ਵਾਲੀ ਸੀਨ ਦੇ ਸੀਨ ਦੇ ਨਾਲ ਸੀਨ ਮੈਚ ਹੋ ਗਈ, ਕੋਈ ਵਲ ਨਹੀਂ, ਕੋਈ ਝੋਲ ਨਹੀਂ ਤੇ ਫਿਨਿਸ਼ਿੰਗ ਦੇ ਨਾਲ ਆ ਪੂਰੀ, ਠੀਕ ਹੈ। ਇਸ ਤਰ੍ਹਾਂ ਸੀਨ ਲਾ ਲਿਆ ਕਰੋ ਤੁਸੀਂ ਵੀ, ਠੀਕ ਹੈ। ਜੇ ਫਿਰ ਵੀ ਕਿਤੋਂ ਨਾ ਸਮਝ ਆਈ ਹੋਈ ਤਾਂ ਤੁਸੀਂ ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਫੇਰ ਇਹ ਵੀਡੀਓ ਦੁਬਾਰਾ ਤੋਂ ਜਿਵੇਂ ਤੁਸੀਂ ਸਮਝਣਾ ਚਾਹੁੰਦੇ ਹੋਵੋਗੇ ਆਪਾਂ ਉਸ ਤਰ੍ਹਾਂ ਤੁਹਾਨੂੰ ਦੱਸ ਦਾਂਗੇ, ਠੀਕ ਹੈ ਜੀ। ਜਿੱਥੋਂ ਤੁਹਾਨੂੰ ਨਾ ਸਮਝ ਆਈ ਹੋਈ ਤਾਂ ਆਪਾਂ ਫੇਰ ਦੁਬਾਰਾ ਸਮਝਾਵਾਂਗੇ। ਆ ਲਓ ਜੀ, ਇਸ ਤਰ੍ਹਾਂ ਕਰ ਲਿਆ ਕਰੋ ਤੁਸੀਂ ਵੀ, ਠੀਕ ਹੈ ਜੀ। ਆ ਲਓ ਜੀ, ਇਸ, ਠੀਕ ਹੈ ਜੀ। ਇੱਕ ਵਾਲ ਆ ਨਾ ਜਿਹੜੇ ਬੈਲਟ ਦੇ ਬਹੁਤ ਤਰ੍ਹਾਂ ਪੈਂਦੇ ਆ, ਇੱਕ ਬੈਲਟ ਦੇ ਨਾਲ ਰੱਖ ਕੇ ਇਕੱਠੇ ਵਾਲ ਵੀ ਪੈ ਜਾਂਦੇ ਆ, ਠੀਕ ਹੈ। ਉਹਨਾਂ ਦੇ ਵਿੱਚ ਇਹ ਮੈਜ਼ਰਮੈਂਟ ਨਹੀਂ, ਮੈਂ ਤਾਂ ਇਸ ਤਰ੍ਹਾਂ ਹੀ ਵਲ ਪਾਉਂਦੀ ਹੁੰਦੀ ਆ, ਠੀਕ ਹੈ ਜੀ। ਇਸ ਤਰ੍ਹਾਂ ਇਹਨਾਂ ਦੀ ਮਾਰਕਿੰਗ ਕਰ ਲਈਦੀ ਆ, ਝੋਲੀ ਵਾਲੇ ਵਲ ਪਾ ਕੇ ਜਿੰਨੀ ਆਪਣੀ ਬੈਲਟ ਆ ਓਨਾ ਅੱਧ ਕਰਕੇ ਵਲ ਉਹ ਕਰ ਦਈਦਾ, ਕੱਟ ਲਗਾ ਲਈਦਾ। ਕੱਟ ਲਗਾ ਕੇ ਫਿਰ ਓਨੇ ਓਨੇ ਦੇ ਵਿੱਚ ਦੋਨੇ ਪਾਸੇ ਦੇ ਵਲ ਪਾ ਲਈਦੇ ਆ। ਜਿੰਨਾ ਆਪਾਂ ਘੱਟ ਲਗਾਵਾਂਗੇ ਓਨੇ। ਆ ਲਓ ਜੀ, ਆਪਾਂ ਸੀਨ ਲਾਉਂਦੇ ਹੋਏ ਦੂਜੇ ਪਾਸੇ ਫਰੰਟ ਪੱਲੇ ਤੇ ਆ ਗਏ, ਠੀਕ ਹੈ ਜੀ। ਸੀਨ ਲੈ ਕੇ ਹੁਣ ਆਪਾਂ ਕੱਢ ਦਿੰਦੇ ਹਾਂ ਇਹਨੂੰ ਨੀਚੋਂ ਮਸ਼ੀਨ 'ਚੋਂ। ਆ ਦੇਖੋ, ਹੁਣ ਇਸ ਤਰ੍ਹਾਂ ਸਿੱਧਾ ਕਰ ਲਿਓ, ਕੋਈ ਵੀ ਵਲ ਨਹੀਂ ਪਊਗਾ, ਕੋਈ ਝੋਲ ਨਹੀਂ ਪਊਗੀ, ਪਰਫੈਕਟ ਵਲ ਪੈਣਗੇ। ਦੇਖੋ ਜੀ, ਦੇਖੋ ਕਿਤੇ ਵੀ ਕੋਈ ਵਲ ਨਹੀਂ ਹੈ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਵੀ ਜੁਆਇੰਟ ਕਰ ਲਿਆ ਕਰੋ ਬੈਲਟ, ਜੇ ਤੁਹਾਡੀ ਬੈਲਟ ਘੱਟ ਵੱਧ ਜਾਂਦੀ ਹੈ ਜਾਂ ਵਾਲ ਘੱਟ ਜਾਂਦੇ ਜਾਂ ਵੱਧ ਜਾਂਦੇ, ਠੀਕ ਹੈ ਜੀ। ਇਸ ਤਰ੍ਹਾਂ ਜੁਆਇੰਟ ਕਰ ਲਿਆ ਕਰੋ। ਇਸ ਤਰ੍ਹਾਂ ਜਿੰਨੀ ਬੈਲਟ ਹੁੰਦੀ ਉਹਨਾਂ ਅੱਧ ਲਾ ਕੇ ਕੱਟ ਲਗਾ ਲੈਣਾ, ਵਲ ਪਾ ਕੇ ਫੇਰ ਕੱਟ ਲਗਾਉਣਾ, ਫਿਰ ਉਹਨੇ ਵਿੱਚ ਹੀ ਦੋਨੇ ਪਾਸਿਆਂ ਦੇ ਵਲ ਪਾਉਣੇ ਆ ਅੱਧ ਅੱਧ ਦੇ ਵਿੱਚ ਹੀ, ਫਿਰ ਇਹਨਾਂ ਨੂੰ ਬੈਲਟ ਤੇ ਨੇਫਾ ਭੰਨ ਕੇ ਉਸ ਤਰ੍ਹਾਂ ਜੁਆਇੰਟ ਕਰ ਲਿਆ ਕਰੋ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।